ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਨਮਸਾਖੀ ਸ੍ਰੀ ਗੁਰੂ ਨਾਨਕ ਦੇਵ ਜੀ। ਸਵਾਲ ਮੁੱਲਾਂ ਜੀਵਨ ਸੂਰਾ ਤੇ ਜਵਾਬ ਨਾਨਕ ਸ਼ਾਹ ਸੂਰਾ। ਸਵਾਲ ਮੁੱਲਾਂ ਜੀਵਨ ਸੂਰਾ। ਹਮਦ ਸਨਾਈ ਰੱਬ ਨੂੰ, ਦੋਇਮ ਨਬੀ ਰਸੂਲ। ਸੋਇਮ ਚਾਰੋਂ ਯਾਰ ਹੋਣ, ਪੜ੍ਹ ਕਲਮਾ ਪਵੇ ਕਬੂਲ। ਲਿਖਿਆ ਤੁਰ ਦਰਗਾਹ ਦੇ, ਇੱਕੋ ਪਾਕ ਅਲਾਏ। ਉੱਪਰ ਕਲਮਾ ਨਬੀ ਦਾ, ਪੜ੍ਹਿਆ ਹੋਏ ਪਾਕ ਔ ਰਾਹੇ। ਇਸਰਾਈਲ ਫਰਿਸ਼ਤਾ ਜਦ ਫੂਕ ਸੀ ਕਰਨ ਆਏ, ਤੇ ਰੋਜ਼ ਮਹਿਸ਼ਰ ਡੇਹੜੇ ਪੌਸੀ ਗੁੱਲ ਕਹਾਏ। ਉੱਡਸੀ ਦੁਨੀਆ ਐਤ ਪਾਤ ਜਿਉ ਪੀਂਝੇ ਦੀ ਕਪਾਹੇ। ਤਪਸਨ ਜ਼ਿਮੀ ਅਸਮਾਨ ਦੋਏ, ਰੂਹ ਖਾਸਨ ਵੱਡੇ ਤਾਹੇ। ਕਾਜ਼ੀ ਹੋਸੀ ਆਪ ਰੱਬ, ਮੁਫਤੀ ਨਬੀ ਰਸੂਲ। ਪੁੱਛਸਨ ਖੋਲ ਕਿਤਾਬ ਨੂੰ, ਨੇਕ ਬਦਾਂ ਸਭ ਮੂਲ। ਸਭ ਛੱਡ ਪੁੱਛਸਨ ਉਮਤੀ, ਜਿਨ੍ਹਾਂ ਕੀਏ ਸਵਾਲ। ਅਜਾਬ ਹਜ਼ਰਤ ਕਾ ਫੁਰਮਾਇਆ, ਲਿਖਿਆ ਵਿੱਚ ਕਿਤਾਬ। ਤਿਸ ਰੋਜ਼ ਮਹਿਸ਼ਰ ਜਿਹੜੇ ਹੋਸਨ ਸੋਈ ਖਰਾਬ। ਜੋ ਦਿੱਤੀ ਬਾਂਗ ਨਾ ਜਾਗਦੇ, ਸੁੱਤੇ ਪਏ ਨਪਾਕ। ਮੁੱਤੜ ਥੀਏ ਰੱਬ ਦੇ ਦਰ ਤੇ ਮਿਲੀ ਤਲਾਕ। ਬੇਨਮਾਜ਼ਾਂ ਤੇ ਸਗ ਭਲੇ, ਜੋ ਰਹਿੰਦੇ ਰਾਤੀ ਜਾਗ। ਉਹੀ ਕਰਨ ਅੱਲਾ ਦੀ ਬੰਦਗੀ, ਵੱਡੇ ਤਿਨਾੜੇ ਭਾਗ। ਹੱਡ ਪਲੀਤੀ ਕਾਫਰਾਂ, ਪਰ ਔਰਾਤ ਨਾਲ ਮੁਹਾਬ। ਉਹੀ ਵੇਲਾ ਵਕਤ ਨਾ ਜਾਣਦੇ, ਨਾ ਕਿਛ ਉਮਰ ਕਿਤਾਬ। ਦੋਜ਼ਖ ਸੜਦੇ ਪਾਈਐ, ਤਨ ਤੇ ਸਹਿਨ ਅਜ਼ਾਬ। ਅਜ਼ਰਾਈਲ ਫਰਿਸ਼ਤਾ ਆਕਰ ਕਰੇ ਖਰਾਬ। ਸੂਰ ਸ਼ਰਾਬ ਹਰਾਮ ਹੈ, ਬਹਿ ਜਾ ਭੰਗ ਗੁਨਾਹ। ਜੀਵਨ ਸ਼ਾਮਤ ਨਫਸ ਦੀ, ਪਾਸਨ ਕਲੇ ਸਜਾਏ। ਜਵਾਬ ਬਾਬੇ ਨਾਨਕ ਸੂਰੇ ਕੀਤਾ। ਹਮਦ ਸਨਾਈ ਰੱਬ ਨੂੰ, ਵਾਹਿਦ ਲਾ ਸ਼ਰੀਕ। ਅਵਤਾਰਾਂ ਪੈਗੰਬਰਾਂ ਇੱਕ ਸਖਿਆ ਨਾ ਕਰ ਤਹਿਕੀਕ। ਲੱਖ 84 ਆਲਮਾਂ ਕਾਨ ਹੈਵਾਨ ਨਬਾਤ। ਵਾਹਿਦ ਲਾ ਸ਼ਰੀਕ ਹੈ, ਨਿਤ ਮੁਖੋਂ ਅਲਾਹੇ ਜਾਪ। ਵਾਹਿਦ ਲਾ ਸ਼ਰੀਕ ਹੈ, ਇੱਕ ਕਾਦਰ ਪਾਕ ਅਲਾਹੇ। ਕੁਦਰਤ ਲੱਖ ਰਸੂਲ ਹੈਨ, ਸਦ ਦਰਗਾਹ ਪਾਨ ਨਾ ਰਾਹ। ਕੱਲਾ ਇੱਕ ਖੁਦਾਏ ਹੈ, ਕੁਦਰਤ ਕਈ ਰਸੂਲ। ਜੀਵਨ ਨੀਅਤ ਰਾਸ ਕਰ, ਦਰਗਹਿ ਪਵੇ ਕਬੂਲ। ਲਿਖਿਆ ਤੁਰ ਦਰਗਾਹ ਦੇ, ਏਕੋ ਪਾਕ ਖੁਦਾਏ। ਦੋਇਮ ਹੋਆ ਨਾ ਹੋਏਗਾ, ਜੋ ਹੋਆ ਥੀਆ ਫਨਾਹੇ। ਮੁਫਤੀ ਕੋਈ ਨਾ ਰੱਬ ਦਾ, ਜੋ ਖੋਲੇ ਪਾਸ ਕਿਤਾਬ। ਯਾਰ ਨਾ ਕੋਈ ਅੱਲਾ ਦਾ, ਜੋ ਕਰੇ ਸਵਾਲ ਜਵਾਬ। ਵਾਹਿਦ ਲਾ ਸ਼ਰੀਕ ਹੈ, ਕਾਜੀ ਮੁਫਤੀ ਆਪ। ਆਪੇ ਖੋਲ ਕਿਤਾਬ ਨੂੰ, ਆਪੇ ਕਰੇ ਹਿਸਾਬ। ਆਪੇ ਬਖਸ਼ ਮਿਲਾਇਂਦਾ, ਦੇਹ ਸਜਾਈ ਆਪ।
ਇੱਕੋ ਇੱਕ ਖੁਦਾਇ ਹੈ ਜਿਸ ਸਾ ਮਾਇ ਨਾ ਬਾਪ। ਚਾਂਦੀ ਧੋਵੈ ਸੁਨਿਆਰ ਜਿਉ ਖੋਟੇ ਖਰੇ ਮਿਲਾਏ। ਸਿੱਕਾ ਸੱਚ ਰਲਾਇ ਕੈ ਖੋਟੇ ਕੱਢੇ ਜਲਾਏ। ਹਾਂਡੀ ਚਾੜ੍ਹ ਜਲਾਇਸੀ ਆਪ ਸੁਨਿਆਰਾ ਰੱਬ। ਖੋਟੇ ਥੀਸਨ ਖਾਕੜੀ ਕਾਇਮ ਖਰੇ ਕਤੱਬ। ਜ਼ਰਬਾਂ ਲਗਸਨ ਖੋਟਿਆਂ ਪਰ ਖੋਟੇ ਕਿਤੇ ਨ ਕੰਮ। ਸਾਹਿਬ ਏਵੇਂ ਪਰਖਸੀ ਜਿਵੇਂ ਸਰਾਫਾ ਦਮ। ਖਰੇ ਖਜ਼ਾਨੇ ਪੌਸਨੀ ਖੋਟੇ ਦੀਚਨ ਡਾਲ। ਖੋਟੇ ਮਿਲਸਨ ਖਾਕ ਨਾਲ ਖਾਸੀ ਜਾਏ ਰਵਾਲ। ਨਾਨਕ ਆਖੀ ਜੀਵਣਾ ਮੁਖ ਤੇ ਸੱਚ ਅਲਾਏ। ਰੋਜ਼ ਮਹਿਸ਼ਰ ਡੇਹੜੇ ਪੌਸੀ ਗੁਲ ਅਹਾਏ। ਹੋਈ ਕਿਆਮਤ ਦੁਨੀ ਪਰ ਅੰਤ ਨ ਓੜਕ ਪਾਏ। ਤਦ ਕਾਜੀ ਮੁਫਤੀ ਕੋ ਨਹੀਂ ਕਾਜੀ ਆਪ ਅਲਾਹੇ। ਗੈਰ ਹਿਸਾਬ ਨ ਹੋਸੀਆਂ ਰੱਬਾਨੀ ਦਰਗਾਹੇ। ਤਲਬਾਂ ਪੌਸਨ ਆਕੀਆਂ ਕੀਤੇ ਜਿਨ੍ਹਾਂ ਗੁਨਾਹੇ। ਓਏ ਪੌਸਨ ਦੋਜ਼ਖ ਹਾਵੀਏ ਗਲ ਸੰਗਲ ਰੋਏ ਸਿਆਹ। ਨੇਕਾਂ ਅਮਲਾਂ ਵਾਲੜੇ ਦੇਖਸਨ ਪਾਕ ਔਰਾਏ। ਬਦ ਅਮਲੀ ਜੋ ਕਰਨਗੇ ਹੋਸੀ ਅੰਤ ਫਨਾਹੇ। ਅਮਲੀ ਸੋਫੀ ਉਤ ਦੁਏ ਮਿਲ ਕਰਸਨ ਬੈਠ ਸਲਾਹ। ਹੋਰ ਨ ਹੋਸੀ ਪਾਸ ਕੋ ਇਕ ਹੋਸੀ ਅੱਲਾਹ ਗੁਆਹੇ। ਅਮਰ ਹਯਾਤੀ ਭਿਸ਼ਤ ਵਿੱਚ ਪਾਸਨ ਸੱਚ ਅਲਾਹੇ। ਛੁਟਸਨ ਸੇਈ ਨਾਨਕਾ ਮੁਰਸ਼ਦ ਜਿਨ੍ਹਾਂ ਪਨਾਹੇ। ਮੁਸਲਮਾਨ ਕਹਾਵਣ ਮੁਸ਼ਕਲ ਜਾ ਹੋਏ ਤਾਂ ਮੁਸਲਮਾਨ ਕਹਾਵੈ। ਅਵਲ ਔਲ ਦੀਨ ਕਰ ਮਿੱਠਾ ਮਸ਼ਕਲ ਮਾਨਾ ਮਾਲ ਮੁਸਾਵੈ। ਹੋਏ ਮੁਸਲਿਮ ਦੀਨ ਮੁਹਾਣੈ ਮਰਨ ਜੀਵਨ ਕਾ ਭਰਮ ਚੁਕਾਵੈ। ਰੱਬ ਕੀ ਰਜਾਏ ਮੰਨੇ ਸਿਰ ਉਪਰ ਕਰਤਾ ਮੰਨੇ ਆਪ ਗਵਾਵੈ। ਤੋ ਨਾਨਕ ਸਰਬ ਜੀਆ ਮਿਹਰਮਤ ਹੋਏ ਤਾਂ ਮੁਸਲਮਾਨ ਕਹਾਵੈ। ਆਇਤ। ਮਿਹਰ ਮਸੀਤ ਸਿਦਕ ਮੁਸੱਲਾ ਹੱਕ ਹਲਾਲ ਕੁਰਾਨ। ਸਰਮ ਸੁੰਨਤ ਸੀਲ ਰੋਜਾ ਹੋਹੋ ਮੁਸਲਮਾਨ। ਕਰਨੀ ਕਾਬਾ ਸੱਚ ਪੀਰ ਕਲਮਾ ਕਰਮ ਨਿਵਾਜ। ਤਸਬੀਹ ਸਾਹ ਤਿਸ ਪਾਵਸੀ ਨਾਨਕ ਰਖੈ ਲਾਜ। ਮੁਸਲਮਾਨ ਮੁਸਾਵੈ ਆਪ। ਸਿਦਕ ਸਬੂਰੀ ਕਰਮਾ ਪਾਕ। ਖੜੀ ਨ ਛੋਡੈ ਪੜੀ ਨ ਜਾਏ। ਸੋ ਮੁਸਲਮਾਨ ਭਿਸ਼ਤ ਕੋ ਜਾਏ। ਸੂਰਾ ਹੱਕ ਪਰਾਇਆ ਨਾਨਕਾ ਉਸ ਸੂਅਰ ਉਸ ਗਾਏ। ਗੁਰ ਪੀਰ ਹਾਮਾ ਤਾਂ ਭਰੇ ਜਾਂ ਮੁਰਦਾਰ ਨ ਖਾਏ। ਗੱਲੀਂ ਭਿਸ਼ਤ ਨ ਜਾਈਐ ਛੁਟੈ ਸੱਚ ਕਮਾਏ। ਮਾਰਨ ਪਾਹੇ ਹਰਾਮ ਮਹਿ ਹੋਏ ਹਲਾਲ ਨ ਜਾਏ। ਨਾਨਕ ਗੱਲੀਂ ਕੂੜੀ ਈ ਕੂੜੋ ਪੱਲੇ ਪਾਏ।
ਤਿਸ ਕਾ ਅਰਥ। ਜਿਨ੍ਹਾਂ ਸੱਚ ਪਛਾਣਿਆ ਪੌਸਨ ਭਿਸਤੀ ਜਾਏ। ਹੱਕ ਹਲਾਲੀ ਖਾਵਣਾ ਸੱਚ ਤਿਨਾੜੇ ਪਾਏ। ਜੋਰ ਕਿਸੀ ਪਰ ਉੱਤਮ ਮੱਧਮ ਨਾ ਕੋਏ। ਹਿੰਦੂ ਮੁਸਲਮਾਨਨੋ ਦੁਹਾਂ ਨਸੀਹਤ ਹੋਏ। ਨਸੀਹਤ ਹਿੰਦੂਆਂ ਦਇਆ ਕਪਾਹ ਸੰਤੋਖ ਸੂਤ ਜਤ ਗੰਢੀ ਸਤ ਵੱਟ। ਇਹੋ ਜਨੇਊ ਜੀ ਕਾ ਹਈ ਤਾ ਪਾਡੇ ਖਤ। ਨਾ ਇਹੋ ਤੁੱਟੈ ਨਾ ਮਲ ਲੱਗੈ ਨਾ ਇਹੋ ਜਲੇ ਨ ਜਾਏ। ਧੰਨ ਸੋ ਮਾਣਸ ਨਾਨਕਾ ਜੋ ਗਲ ਚੱਲੇ ਪਾਏ। ਹਦੀਸ। ਚੌਕੜ ਮੁੱਲ ਅਣਾਇਆ ਬਹਿ ਚੌਕੈ ਪਾਇਆ। ਸਿੱਖਾਂ ਕੰਨ ਚੜਾਈਆਂ ਗੁਰ ਬ੍ਰਾਹਮਣ ਥੀਆ। ਉਹ ਮੁਆ ਉਹ ਝੜ ਪਿਆ ਵੇ ਤਗਾ ਗਿਆ। ਆਇਤ। ਲੱਖ ਚੋਰੀਆਂ ਲੱਖ ਜਾਰੀਆਂ ਲੱਖ ਕੂੜੀਆਂ ਲੱਖ ਗਾਲ। ਲੱਖ ਠੱਗੀਆਂ ਪਹਿਨਾਮੀਆਂ ਰਾਤ ਦਿਨਸ ਜੀ ਨਾਲ। ਤੱਗ ਕਪਾਹੋ ਕੱਤੀਐ ਬਾਹਮਣ ਵੱਟੇ ਆਏ। ਕੋਹਿ ਬੱਕਰਾ ਰਿਨ ਖਾਇਆ ਸਭ ਕੋ ਆਖੈ ਪਾਏ। ਹੋਏ ਪੁਰਾਣਾ ਸੁੱਟੀਐ ਭੀ ਫਿਰ ਪਾਈਐ ਹੋਰ। ਨਾਨਕ ਤੱਗ ਨ ਤੁੱਟਈ ਜੇ ਤੱਗ ਹੋਵੈ ਜੋਰ। ਮਹੱਲਾ ਪਹਿਲਾ। ਨਾਇ ਮੰਨਿਐ ਪਤ ਊਪਜੈ ਸਾਲਾਹੀ ਸੱਚ ਸੂਤ। ਦਰਗਹਿ ਅੰਦਰ ਪਾਈਐ ਤੱਗ ਨ ਟੂਟਸ ਪੂਤ। ਮਹੱਲਾ ਪਹਿਲਾ। ਤੱਗ ਨ ਇੰਦਰੀ ਤੱਗ ਨ ਨਾਰੀ। ਭਲਕੇ ਥੁੱਕ ਪਵੈ ਨਿਤ ਦਾੜੀ। ਤੱਗ ਨ ਪੈਰੀ ਤੱਗ ਨ ਹੱਥੀ। ਤੱਗ ਨ ਜਿਹਵਾ ਤੱਗ ਨ ਅੱਖੀ। ਵੇ ਤਗਾ ਆਪੇ ਵਤੈ ਵਟ ਧਾਗੇ ਅਵਰਾਂ ਕੱਤੈ। ਲੈ ਪਾੜ ਕਰੇ ਵਿਆਹੋ ਕੱਢ ਕਾਗਲ ਦੱਸੇ ਰਾਹੋ। ਸੁਣ ਵੇਖੋ ਲੋਕਾਂ ਇਹੋ ਵਿਡਾਨ। ਮਨ ਅੰਧਾ ਨਾਉ ਸੁਜਾਨ। ਜੇ ਮੋਹਾਕਾ ਘਰ ਮੁਹੈ ਘਰ ਮੁਹੈ ਪਿਤਰੀ ਦੇ। ਅੱਗੇ ਵਸਤ ਸਿਆਣੀਐ ਪਿਤਰੀ ਚੋਰ ਕਰੇ। ਵੱਢੀਐ ਹੱਥ ਦਲਾਲ ਕੇ ਮੁਸਫੀ ਇਹ ਕਰੇ। ਨਾਨਕ ਅੱਗੇ ਸੋ ਮਿਲੈ ਜੇ ਖੱਟੇ ਕਾਲੇ ਦੇ। ਭਾਵ ਤੱਗ ਨਾ ਹਿੰਦੂ ਪਾਇਆ ਤੱਗ ਨਾ ਮੁਸਲਮਾਨ। ਦੋਵੇਂ ਭੂਲੇ ਰਾਹ ਤੇ ਗਾਲਬ ਪਿਆ ਸ਼ੈਤਾਨ। ਹਿੰਦੂ ਸੰਗਤ ਸੱਤ ਦਾ ਤਿਸ ਕਾ ਭਉ ਨਹੀਂ ਕੋਏ। ਭਾਵੇਂ ਬੈਠੇ ਚੌਂਕ ਵਿੱਚ ਭਾਵੇਂ ਬਾਹਿਰ ਹੋਏ। ਹਿੰਦੂ ਬੱਧਾ ਸੂਤ ਸਿਓ ਤਿਨ ਕੋ ਛੁੱਟਨ ਆਸਾਨ। ਤ੍ਰਿਕਲ ਸੰਗਲ ਸ਼ਰ੍ਹੇ ਦਾ ਛੁੱਟੇ ਮੁਸਲਮਾਨ। ਕੰਧੀ ਜਿਉ ਦਰਿਆਏ ਦੀ ਦੀਨ ਕਿਨਾਰੇ ਦੋਏ। ਆਪੋ ਆਪਣੇ ਦੀਨ ਵਿੱਚ ਬੱਧੇ ਦਿਸਨ ਸੋਏ। ਹਿੰਦੂ ਬੰਧਨ ਜੋ ਕਰੇ ਕੋਈ ਨ ਸਕੇ ਤੋੜ। ਬੰਧਨ ਕੱਟੇ ਤੁਰਕ ਜੇ ਮਾਰਨ ਪਿੰਡ ਅਧੋੜ। ਬੰਧਨ ਚੰਗਾ ਸੂਤ ਦਾ ਟੁੱਟੇ ਪਾਈਐ ਹੋਰ। ਜੇ ਬੰਧਨ ਟੁੱਟੇ ਤੁਰਕ ਦਾ ਤਾਂ ਕਾਫਰ ਹੋਏ ਨਕੋਰ। ਕਰਮੀ ਬੱਧੇ ਜੇ ਮਰਨ ਫਿਰ ਫਿਰ ਆਵੇ ਜਾਹੇ।
ਖੁੱਲ੍ਹੇ ਬੰਧਨ ਜੇ ਮਰਨ, ਫਿਰ ਜਨਮ ਮਰਨ ਨਾ ਤਾਹੇ। ਸੁੰਨਤ ਹਿੰਦੂ ਤੁਰਕ ਦੀ, ਕਾਨੇ ਸੁਣੀਐ ਦੋਏ। ਸੁੰਨਤ ਬਾਝੋਂ ਜੀਵਣਾ, ਹਿੰਦੂ ਤੁਰਕ ਨਾ ਕੋਏ। ਆਲਤ ਕੱਟੀਐ ਤੁਰਕ ਦੀ, ਹਿੰਦੂ ਗੋਸ ਛਿਦਾਏ। ਜ਼ਰਬ ਲਗਾਸਣ ਆਪਣੀ, ਨਿਆਰਾ ਰਹੇ ਖੁਦਾਏ। ਹਿੰਦੂ ਮੁਸਲਮਾਨ ਦੋਏ ਦਰਗਹਿ ਲਹਿਣ ਨਾ ਜਾਏ। ਫੈਲ ਫਕਰ ਜਹਾਨ ਵਿੱਚ, ਹਿੰਦੂ ਤੁਰਕ ਕਹਾਏ। ਕਲਯੁਗ ਵਿੱਚ ਮਨਸੂਖ ਹੈਨ ਹਿੰਦੂ ਮੁਸਲਮਾਨ। ਤੀਜਾ ਦੀਨ ਰਲਾਏ ਕੈ, ਮੁਸ਼ਕਿਲ ਥੀਆ ਆਸਾਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।